ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਮੈਂ ਤੁਹਾਡੇ ਨਾਲ ਖਾਸ ਹੀ ਇੱਕ ਚੀਜ਼ ਜਿਹੜੀ ਆ ਸ਼ੇਅਰ ਕਰਨ ਜਾ ਰਹੀ ਹਾਂ। ਦੇਖੋ ਜੀ, ਫਰਾਈ ਪੈਨ ਰੱਖਿਆ ਹੋਇਆ ਮੈਂ ਗੈਸ ਦੇ ਉੱਪਰ ਤੇ ਅਸੀਂ ਬਣਾਉਣ ਲੱਗੇ ਹਾਂ ਜੀ ਚਾਹ। ਤੇ ਚਾਹ ਅਸੀਂ ਕਿਹੜੀ ਬਣਾਉਣ ਜਾ ਰਹੇ ਹਾਂ ਜੀ? ਅਰਜੁਨ ਛਾਲ ਵਾਲੀ ਚਾਹ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਜਿਹੜੇ ਵਿੱਚ ਪਾਤੇ ਹੋਏ ਆ ਨਾ ਮੈਂ, ਇਹ ਹੈਗਾ ਜੀ ਅਰਜੁਨ ਛਾਲ। ਇਹ ਮੈਂ ਰਾਤ ਨੂੰ ਭਿਉਂ ਦਿੱਤਾ ਹੋਇਆ ਸੀਗਾ ਪਾਣੀ ਦੇ ਵਿੱਚ। ਦੋ ਲਏ ਮੈਂ ਫਲਾਵਰ ਇਹਦੇ। ਇਹ ਤੁਸੀਂ ਸ਼ਾਇਦ ਜਾਣਦੇ ਹੀ ਹੋਵੋਗੇ ਕਿ ਅਰਜੁਨ ਛਾਲ ਕੀ ਹੁੰਦਾ ਆ। ਤੇ ਗੈਸ ਨੂੰ ਅਸੀਂ ਔਨ ਕਰ ਦਾਂਗੇ। ਹਾਂਜੀ, ਗੈਸ ਮੈਂ ਔਨ ਕਰ ਦਿੱਤਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਰਿੰਨਾਂਗੇ ਤੇ 2 ਕੱਪ ਚਾਹ ਬਣਾਉਣੀ ਆ। ਅਰਜੁਨ ਛਾਲ ਜਿਹੜਾ ਹੁੰਦਾ, ਇਹ ਹਾਰਟ ਦੇ ਵਾਸਤੇ ਬਹੁਤ ਹੀ ਵਧੀਆ ਹੁੰਦਾ, ਹਾਰਟ ਵਾਸਤੇ, ਬੀਪੀ ਵਾਸਤੇ, ਜਿਨ੍ਹਾਂ ਨੂੰ ਸਟੰਟ ਪਏ ਆ ਤੇ ਜਾਂ ਨਹੀਂ ਵੀ ਪਏ, ਸਾਰਿਆਂ ਦੇ ਵਾਸਤੇ ਇਹ ਬਹੁਤ ਵਧੀਆ ਹੁੰਦਾ, ਬਲੋਕੇਜ ਵਾਸਤੇ ਵੀ ਹੈ। ਤੇ ਮਤਲਬ ਇਹਦੇ ਨਾਲ ਮਤਲਬ ਬਹੁਤ ਸਾਰੀਆਂ ਜਿਹੜੀਆਂ ਅੰਦਰ ਆਪਣੇ ਬਿਮਾਰੀਆਂ, ਉਹਨਾਂ ਨੂੰ ਇਹ ਖਤਮ ਕਰਦਾ ਆ। ਇਹ ਅਰਜਨ ਛਾਲ ਦਾ ਮੈਨੂੰ ਲੱਗਦਾ ਕਿ ਜਿਵੇਂ ਫਲਾਵਰ ਜਾਂ ਫਰੂਟ ਕੁਝ ਵੀ ਕਹਿ ਲਓ ਤੁਸੀਂ, ਇਹ ਉਹ ਵਾ। ਅਰਜਨ ਦੀ ਛਾਲ ਵੀ ਹੁੰਦੀ ਹੈ, ਅਰਜਨ ਦਾ ਦਰਖਤ ਹੁੰਦਾ ਜੀ ਬਹੁਤ ਵੱਡਾ, ਇਹ ਉਹਨੂੰ ਲੱਗਦੇ ਆ ਇਹਨਾਂ ਦਿਨਾਂ ਦੇ ਵਿੱਚ ਫਲਾਵਰ ਟਾਈਪ। ਤੇ ਇਹ ਮੈਂ ਲੈ ਆਂਦੇ ਸੀਗੇ ਕਿੰਨੇ ਸਾਰੇ, ਇਹ ਮੈਂ ਦੋ ਰਾਤ ਨੂੰ ਭਿਓ ਦਿੱਤੇ ਸੀਗੇ ਇੱਕ ਗਲਾਸ ਪਾਣੀ ਦੇ ਵਿੱਚ। ਤੇ ਹੁਣ ਇਸ ਟਾਈਮ ਮੈਂ ਜਿਹੜੀ ਹੈ ਚਾਹ ਬਣਾ ਰਹੀ ਹਾਂ ਇਹਦੀ। ਤੇ ਇਹ ਤੁਸੀਂ ਇਕੱਲਾ ਵੀ ਰਿੰਨ ਕੇ ਪੀ ਸਕਦੇ, ਬਿਨਾਂ ਪੱਤੀ, ਬਿਨਾਂ ਦੁੱਧ ਤੋਂ। ਇਹਦੇ ਵਿੱਚ ਤੁਸੀਂ ਪਾਣੀ ਹੈ ਸੌਂਫ, ਮੇਥੇ, ਲੌਂਗ, ਕਾਲੀ ਮਿਰਚ, ਕੁਛ ਵੀ ਤੁਸੀਂ ਜੋ ਵੀ ਤੁਹਾਨੂੰ ਚੰਗਾ ਲੱਗਦਾ ਥੋੜ੍ਹਾ ਥੋੜ੍ਹਾ ਕਰਕੇ ਪਾ ਲਓ, ਅਦਰਕ ਵਗੈਰਾ ਵੀ, ਤੇ ਫਿਰ ਤੁਸੀਂ ਇਹਨੂੰ ਪੀ ਸਕਦੇ ਹੋ। ਤੇ ਜੇ ਤੁਸੀਂ ਚਾਹ ਬਣਾਉਣੀ ਹੈ ਤਾਂ ਵੀ ਇਹਦੇ ਚਾਹ ਪੱਤੀ ਪਾ ਲਓ, ਸ਼ੱਕਰ ਪਾ ਲਓ, ਚੀਨੀ ਪਾ ਲਓ, ਤੁਹਾਡੀ ਮਰਜ਼ੀ ਹੈ। ਦੁੱਧ ਪਾ ਲਓ, ਨਹੀਂ ਪਾਉਣਾ ਨਾ ਪਾਓ, ਦੁੱਧ ਤੋਂ ਬਿਨਾਂ ਵੀ ਪੀ ਸਕਦੇ ਤੁਸੀਂ। ਇਹ ਮਤਲਬ ਜਿੱਦਾਂ ਵੀ ਪੀਓਗੇ ਫਾਇਦੇਮੰਦ ਹੀ ਰਹੇਗਾ ਆਪਣੀ ਬਾਡੀ ਵਾਸਤੇ ਤੇ ਬਹੁਤ ਹੀ ਵਧੀਆ ਚੀਜ਼ ਆ। ਇਹਨੂੰ ਤੁਸੀਂ ਇੰਟਰਨੈਟ ਦੇ ਉੱਤੇ ਸਰਚ ਕਰਕੇ ਦੇਖੋ ਕਿ ਅਰਜਨ ਛਾਲ ਕੀ ਹੁੰਦਾ ਤੇ ਕਿਸ ਚੀਜ਼ ਲਈ ਹੁੰਦਾ। ਠੀਕ ਹੈ ਜੀ, ਤੁਸੀਂ ਮੇਰੇ ਤੇ ਹੀ ਨਹੀਂ ਬਣੇ ਰਹਿਣਾ, ਤੁਸੀਂ ਸਰਚ ਕਰਕੇ ਜ਼ਰੂਰ ਦੇਖਣਾ ਹੈ ਤੇ ਇਹਨੂੰ ਤੁਸੀਂ ਖੁਦ ਪੀਣਾ ਸਟਾਰਟ ਕਰੋਗੇ। ਇਹ ਮਾਰਕੀਟ ਦੇ ਵਿੱਚ ਜਿਹੜੀਆਂ ਹੁੰਦੀਆਂ ਨਾ ਪੰਸਾਰੀ ਦੀਆਂ ਦੁਕਾਨਾਂ, ਉੱਥੇ ਵੀ ਇਹਨਾਂ ਦਾ ਪਾਊਡਰ ਮਿਲਦਾ ਹੈ ਤੇ ਮੇਰਾ ਖਿਆਲ ਆ ਛਾਲ ਵੀ ਮਿਲਦੀ ਹੋਊਗੀ ਇਹਨਾਂ ਦੀ। ਛਾਲ ਹੁੰਦੀ ਹੈ ਜਿਹੜੀ ਇਹਦੇ ਤੋਂ ਛਿੱਲ ਉਤਰਦੀ ਹੈ ਨਾ ਦਰਖਤ ਤੋਂ, ਉਹ ਮੇਰਾ ਖਿਆਲ ਅੱਗੇ ਜਾ ਕੇ ਉਤਰਨੀ ਆ, ਅਜੇ ਤੇ ਇਹੀ ਫਰੂਟ ਜਿਹਾ ਹੀ ਉਤਰਦਾ ਪਿਆ ਇਹਦਾ, ਤੇ ਛਾਲ ਪਤਾ ਨਹੀਂ ਕਦੋਂ ਉਤਰਦੀ ਆ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ। ਵੈਸੇ ਉਹ ਛਾਲ ਨੂੰ ਉਤਾਰ ਕੇ ਉਹਦਾ ਪਾਊਡਰ ਵੀ ਬਣਾ ਕੇ ਵੇਚਿਆ ਜਾਂਦਾ ਹੈ ਤੇ ਪੰਸਾਰੀ ਦੀ ਦੁਕਾਨ ਤੇ ਤੁਸੀਂ ਉੱਥੋਂ ਵੀ ਲਿਆ ਸਕਦੇ ਹੋ। ਪਾਊਡਰ ਨੂੰ ਵੀ ਅਸੀਂ ਰਿੰਨ ਕੇ ਪੁਣ ਕੇ ਪੀ ਸਕਦੇ ਹਾਂ। ਇਹ ਤੇ ਚਲੋ ਓਰੀਜਨਲ ਚੀਜ਼ ਆਪਾਂ ਆਪਣੇ ਹੱਥੀਂ ਤੋੜੀ ਹੋਈ ਆ, ਲਿਆਂਦੇ ਹੋਏ ਮੈਂ ਘਰੇ, ਤੇ ਇਹਨਾਂ ਨੂੰ ਅਸੀਂ, ਮੈਨੂੰ ਕਿਤੇ ਦਰਖਤ ਮਿਲ ਗਏ ਸੀ, ਉੱਥੋਂ ਮੈਂ ਲਿਆਂਦਾ ਹੋਇਆ।
ਤੁਹਾਨੂੰ ਵੀ ਹੋਵੇ, ਮਿਲੇ ਕਿਤੇ, ਦਿਖੇ ਅਰਜੁਨ ਛਾਲ ਦਾ ਦਰਖਤ, ਤੁਸੀਂ ਵੀ ਲਿਆ ਕੇ ਜ਼ਰੂਰ ਪੀਓ। ਬਟ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਸਰਚ ਕਰਨਾ, ਉਸ ਤੋਂ ਬਾਅਦ ਤੁਸੀਂ ਰਿਸਕ ਲੈਣਾ ਕਿ ਅਸੀਂ ਪੀਣਾ ਕਿ ਨਹੀਂ ਪੀਣਾ। ਵੈਸੇ ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਸਾਰੇ ਪੀਓ, ਬੱਚੇ ਪੀਓ, ਵੱਡੇ ਪੀਓ। ਠੀਕ ਹੈ ਜੀ, ਮੈਂ ਦੋ ਹੀ ਪਾਏ ਆ ਇੱਕ ਗਲਾਸ ਪਾਣੀ ਦੇ ਵਿੱਚ, ਰਾਤ ਨੂੰ ਭਿਉਂਤੇ ਸੀ। ਤੇ ਤੁਸੀਂ ਭਾਵੇਂ ਹੋਰ ਵੀ ਵੱਡੇ ਕਿਸੇ ਭਾਂਡੇ ਵਿੱਚ ਦੋ ਹੀ ਭਿਉਂ ਦਿਓ, ਇਹਦੀ ਇੱਕ ਵਾਰੀ ਸਵੇਰੇ ਚਾਹ ਪੀ ਲਓ, ਇੱਕ ਵਾਰੀ ਸ਼ਾਮ ਨੂੰ ਪੀ ਲਓ, ਕੋਈ ਚੱਕਰ ਨਹੀਂ, ਕੁਛ ਨਹੀਂ, ਨਾ ਇਹ ਗਰਮ ਨਾ ਇਹ ਠੰਡੇ। ਠੀਕ ਹੈ ਜੀ, ਕੋਈ ਵੀ ਇਹਦੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹੁਣ ਮੈਂ ਇਹਦੇ ਵਿੱਚ ਪਾਉਂਗੀ ਥੋੜ੍ਹੀ ਜਿਹੀ ਚੀਨੀ। ਮੈਂ ਇਹਦੇ ਵਿੱਚ ਪਾਤੀ ਹੋਈ ਜੀ ਚੀਨੀ। ਇਹਨੂੰ ਮੈਂ ਥੋੜ੍ਹਾ ਜਿਹਾ ਰਿੰਨ੍ਹਣਾ ਆ। ਹੁਣ ਹਲਕੀ ਜਿਹੀ ਪਾਉਂਗੀ ਮੈਂ ਸੌਂਫ। ਤੁਸੀਂ ਚਾਹੋ ਤੇ ਇਹਦੇ ਵਿੱਚ ਲੌਂਗ, ਲਾਚੀਆਂ ਸਭ ਕੁਝ ਪਾ ਸਕਦੇ ਹੋ। ਹੁਣ ਮੈਂ ਇਹ 'ਚ ਪਾਉਂਗੀ ਇੱਕ ਛੋਟੀ ਲਾਚੀ ਤੇ ਇੱਕ ਲੌਂਗ ਕੁੱਟ ਕੇ, ਕਿਉਂਕਿ ਟੇਸਟ ਜਿਹਾ ਆਏਗਾ। ਇਹਦਾ ਕੋਈ ਵੀ ਟੇਸਟ ਨਹੀਂ ਜੇ ਹੈਗਾ ਅਰਜਨ ਛਾਲ ਦਾ। ਜੇ ਤੁਸੀਂ ਕਹੋ ਕਿ ਇਹ ਕੌੜਾ ਆ, ਫਿੱਕਾ ਆ, ਖੱਟਾ ਆ, ਕੋਈ ਵੀ ਇਹਦਾ ਟੇਸਟ ਨਹੀਂ ਹੈਗਾ। ਬੇਫਿਕਰ ਹੋ ਕੇ ਤੁਸੀਂ ਇਹਨੂੰ ਰਿੰਨ੍ਹ ਕੇ ਪੀ ਸਕਦੇ। ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰਦਾ। ਮੈਨੂੰ ਤੇ ਬਹੁਤ ਜ਼ਿਆਦਾ ਇਹਦਾ ਜਿਹੜਾ ਫਰਕ ਪਿਆ ਆਪਣੀ ਬਾਡੀ ਦੇ ਵਿੱਚ, ਮੈਨੂੰ ਪਤਾ ਲੱਗਦਾ ਆ। ਬਾਕੀ ਤੁਸੀਂ ਵੀ ਪੀਓ, ਸਾਰੇ ਪੀਓ, ਬਜ਼ੁਰਗਾਂ ਨੂੰ ਵੀ ਦਿਓ, ਆਪਣੇ ਮਾਤਾ ਪਿਤਾ ਨੂੰ ਵੀ ਦਿਓ, ਸਭ ਨੂੰ ਦਿਓ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਡੇਲੀ ਪੀਓ ਬੇਸ਼ੱਕ। ਬਸ ਇਹਨੂੰ ਅਸੀਂ ਇਹ ਰਿੰਨ੍ਹ ਕੇ ਥੋੜ੍ਹਾ ਜਿਹਾ ਪਾਣੀ ਘਟਾਉਣਾ ਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਜ਼ਿਆਦਾ ਘਟ ਗਿਆ ਹੋਇਆ ਹੈ ਤੇ ਉਹਦਾ ਜਿਹੜਾ ਕਲਰ ਸੀ ਯੈਲੋ ਯੈਲੋ ਜਿਹਾ, ਉਹ ਵੀ ਬਣ ਗਿਆ ਹੋਇਆ ਤੇ ਨਾਲੇ ਸੌਂਫ ਦਾ ਵੀ ਵਿੱਚੇ ਕਲਰ ਤੇ ਲੌਂਗ ਦਾ ਵੀ ਤੁਹਾਨੂੰ ਪਤਾ ਕਲਰ ਆ ਜਾਂਦਾ ਆ। ਹੁਣ ਮੈਂ ਪਾ ਰਹੀ ਹਾਂ ਵਿੱਚ ਚਾਹ ਪੱਤੀ। ਤੁਸੀਂ ਬਿਨਾਂ ਕਿਸੇ ਵੀ ਚਾਹ ਪੱਤੀ ਦੇ ਜਾਂ ਦੁੱਧ ਤੋਂ ਬਿਨਾਂ ਹੀ ਇਹਨੂੰ ਰਿੰਨ੍ਹ ਕੇ ਪੀ ਲੈਣਾ, ਮੈਂ ਤੁਹਾਨੂੰ ਦੱਸ ਦਿੱਤਾ ਹੋਇਆ ਆ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਆ। ਤੇ ਚਾਹ ਦਾ ਵੀ ਕੋਈ ਟੇਸਟ ਚੇਂਜ ਨਹੀਂ ਜੇ ਹੁੰਦਾ, ਉਹੀ ਟੇਸਟ ਰਹਿੰਦਾ ਜੇ ਚਾਹ ਦਾ, ਜਿਹੜਾ ਮਤਲਬ ਆਪਾਂ ਨੋਰਮਲ ਚਾਹ ਪੀਂਦੇ ਹਾਂ ਡੇਲੀ। ਸਿਰਫ ਇਹਦੇ 'ਚ ਇਹ ਆ ਕਿ ਤੁਸੀਂ ਇਹ ਪੀਓਗੇ ਤੇ ਆਪਣੀ ਸਿਹਤ ਜਿਹੜੀ ਆ ਬਹੁਤ ਹੀ ਵਧੀਆ ਰਹੂਗੀ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਮਤਲਬ ਬੋਇਲ ਕਰ ਲਵਾਂਗੇ ਕਿ ਚਾਹ ਪੱਤੀ ਪਾਈ ਹੋਈ ਆ, ਤੇ ਉਸ ਤੋਂ ਬਾਅਦ ਮੈਂ ਇਹ 'ਚ ਦੁੱਧ ਪਾ ਰਹੀ ਹਾਂ। ਅਸੀਂ ਜੀ ਹੁਣ ਪਾਤਾ ਹੋਇਆ ਦੁੱਧ। ਚਾਹ ਅਸੀਂ ਪੀਣੀ ਹੈ ਬਿਲਕੁਲ ਥੋੜ੍ਹੀ ਥੋੜ੍ਹੀ, ਮਤਲਬ ਪੂਰੇ ਕੱਪ ਭਰ ਭਰ ਕੇ ਨਹੀਂ ਲੱਗੇ ਪੀਣ, ਕਿਉਂਕਿ ਅਸੀਂ ਪਹਿਲਾਂ ਪੀ ਚੁੱਕੇ ਸੀਗੇ ਤੇ ਹੁਣ ਅਸੀਂ ਦੁਬਾਰਾ ਖਾਣੇ ਤੋਂ ਬਾਅਦ ਪੀ ਰਹੇ ਹਾਂ। ਹਾਂਜੀ, ਚਾਹ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ ਜੀ। ਹੁਣ ਅਸੀਂ ਕੱਪਾਂ ਦੇ ਵਿੱਚ ਇਹਨੂੰ ਟਰਾਂਸਫਰ ਕਰਾਂਗੇ। ਤੇ ਚਲੋ ਜੀ, ਗੈਸ ਨੂੰ ਆਫ ਕਰਦੇ ਹਾਂ। ਚਾਹ ਸਾਡੀ ਬਣ ਗਈ ਹੋਈ ਹੈ। ਤੇ ਹੁਣ ਅਸੀਂ ਇੱਧਰ ਕੱਪ 'ਚ ਪਾ ਦੇਣ ਲੱਗੇ ਹਾਂ ਜੀ ਛਾਣ ਕੇ।
ਦੇਖੋ, ਚਾਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਸੰਘਣੀ ਬਣਦੀ ਹੈ ਜੀ ਨਾਲੇ। ਤੇ ਤੁਸੀਂ ਵੀ ਜ਼ਰੂਰ ਅਰਜਨ ਛਾਲ ਦੀ ਜਿਹੜੀ ਚਾਹ ਦੇਖੋ, ਅਰਜਨ ਛਾਲ ਦੇਖੋ ਜੀ, ਰਿੱਝ ਰਿੱਝ ਕੇ ਸਾਰਾ ਹੀ ਅਸਰ ਜਿਹੜਾ ਚਾਹ ਦੇ ਵਿੱਚ ਆ ਗਿਆ ਹੋਇਆ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨੀ ਹੈ ਇਹ, ਤੇ ਬਹੁਤ ਹੀ ਵਧੀਆ ਫਾਇਦੇ ਵਾਲੀ ਚਾਹ ਆ। ਤੇ ਕਰਕੇ ਜ਼ਰੂਰ ਟਰਾਈ ਦੇਖਿਓ। ਪਹਿਲਾਂ ਨੈੱਟ ਦੇ ਉੱਪਰ ਸਰਚ ਕਰ ਲਿਓ ਅਰਜਨ ਛਾਲ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਟਰਾਈ ਕਰਨਾ ਹੈ, ਜ਼ਰੂਰ ਬਣਾ ਕੇ ਪੀਣੀ ਹੈ ਚਾਹ, ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.